ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਸਾਡੀ NGO Sanjha Peka Ghar ਵਿੱਚ ਇੱਕ ਹੋਰ ਇਦਾਂ ਦੀ ਭੈਣ ਆ ਗਈ ਆ ਕਿ ਜਿਹਦੀ ਜ਼ਿੰਦਗੀ ਦਾ ਸੱਚਾਈ ਜਿਹੜੀ ਆ ਤੁਸੀਂ ਸੁਣ ਕੇ ਆਪਣੀ ਤੁਹਾਡੀ ਰੂਹ ਕੰਬ ਜਾਣੀ ਆ, ਕਿਉਂਕਿ ਸਾਡੇ ਪੰਜਾਬ ਵਿੱਚ ਜਿੱਥੇ ਆਪਾਂ ਕਹਿ ਰਹੇ ਆ ਕਿ ਸਮਾਂ ਜਿਹੜਾ ਐਡਵਾਂਸ ਹੋ ਗਿਆ ਆ, ਪਰ ਉੱਥੇ ਕੁਝ ਕੁ ਘਰ ਇਦਾਂ ਦੇ ਨੇ, ਕੁਝ ਕੁ ਭੈਣਾਂ ਇਦਾਂ ਦੀਆਂ ਨੇ ਕਿ ਜੋ ਅੱਜ ਵੀ ਅੱਤਿਆਚਾਰ ਆਪਣੇ ਘਰ ਵਾਲਿਆਂ ਦਾ ਸਹਿਣ ਡੀਆਂ ਨੇ। ਤੇ ਸਾਡੇ ਨਾਲ ਜੀ ਡੇਰਾ ਬਾਬਾ ਨਾਨਕ ਤੋਂ ਭੈਣ ਆਈ ਆ ਤੇ ਭੈਣ ਦੀ ਜਿਹੜੀ ਜ਼ਿੰਦਗੀ ਦੀ ਕਹਾਣੀ ਆ, ਜ਼ਿੰਦਗੀ ਦੀ ਸੱਚਾਈ ਆ, ਉਹ ਇੰਨੀ ਦਰਦਨਾਕ ਆ ਕਿ ਤੁਹਾਨੂੰ ਆਪ ਸੁਣ ਕੇ ਤੇ ਦੁੱਖ ਵੀ ਹੋਊਗਾ ਤੇ ਤੁਸੀਂ ਆਪ ਉਸ ਭੈਣ ਦੀ ਹੈਲਪ ਕਰਨ ਵਾਸਤੇ ਅੱਗੇ ਵੀ ਜ਼ਰੂਰ ਆਓਗੇ। ਤੇ ਭੈਣ ਜੀ ਪਹਿਲੇ ਰੋਣ ਲੱਗ ਪਏ ਨੇ ਤੇ ਕਿਉਂਕਿ ਇਦਾਂ ਦੇ ਦੁੱਖ ਸੁਣ ਕੇ ਨਾ, ਸਹੀ ਤੁਹਾਨੂੰ ਦੱਸੀਏ, ਸਾਡੇ ਕੋਲ ਵੀ ਬੋਲਣ ਦੇ ਲਫ਼ਜ਼ ਨਹੀਂ ਹੁੰਦੇ ਕਿ ਅਸੀਂ ਕੀ ਬੋਲੀਏ, ਹਨਾ, ਕਿਵੇਂ ਤੁਹਾਨੂੰ ਬਿਆਨ ਕਰੀਏ। ਕਿਉਂਕਿ ਇਹ ਭੈਣ ਦੇ ਨਾਲ ਉਹਨਾਂ ਦੀ ਭੈਣ ਆਈ ਆ ਤੇ ਉਹਨਾਂ ਦੀ ਭੈਣ ਦੀ ਸੱਸ ਆਈ ਆ। ਉਹਨਾਂ ਦੀ ਭੈਣ ਦੀ ਸੱਸ ਦੀਆਂ ਅੱਖਾਂ 'ਚ ਵੀ ਅੱਥਰੂ ਆ। ਜਿੱਥੇ ਵੇਖੋ ਕਿ ਦੋ ਧੀਆਂ ਉਹਨਾਂ ਮਾਪਿਆਂ ਨੇ ਵਿਆਹੀਆਂ ਆ, ਇੱਕ ਇੰਨੀ ਦੁਖੀ ਆ, ਦੂਜੀ ਧੀ ਦੀ ਸੱਸ ਮਾਂ ਜਿਹੜੀ ਆ, ਵੇਖੋ ਪੂਰੀ ਮਾਂ ਬਣ ਕੇ ਇਹਨਾਂ ਦਾ ਸਾਥ ਦੇ ਰਹੇ ਨੇ ਤੇ ਉਹ ਵੀ ਇਹਨਾਂ ਦੀ ਗੱਲ ਸੁਣ ਕੇ ਤੇ ਉਹਨਾਂ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਨੇ। ਤੇ ਇਹ ਭੈਣ ਦੇ ਜੀ ਅਸੀਂ ਮੂੰਹੋਂ ਸੁਣਦੇ ਆ ਕਿ ਕੀ ਉਹਨਾਂ ਦੇ ਜ਼ਿੰਦਗੀ ਦੀ ਸੱਚਾਈ ਆ ਤੇ ਇੰਨਾ ਇਸ ਟਾਈਮ ਅੱਤਿਆਚਾਰ ਉਹ ਜਿਹੜਾ ਆ ਕਿਉਂ ਸਹਿ ਰਹੇ ਨੇ। ਇਸ ਭੈਣ ਦੀਆਂ ਜੀ ਤਿੰਨ ਬੇਟੀਆਂ ਨੇ, ਦੋਨਾਂ ਬੇਟੀਆਂ ਨੇ ਅੰਮ੍ਰਿਤ ਛਕਿਆ ਆ ਤੇ ਇਹਨਾਂ ਦੇ ਹਸਬੈਂਡ ਨੂੰ ਵੀ ਇੱਕ ਇਦਾਂ ਦੀ ਬਿਮਾਰੀ ਆ ਕਿ ਜਿਹਦਾ ਇਲਾਜ ਨਹੀਂ ਹੈਗਾ, ਹੈਨਾ। ਤੇ ਫਿਰ ਵੀ ਭੈਣ ਨੇ ਕਦੀ ਵੀ ਉਹਨਾਂ ਦੀ ਸੇਵਾ ਵਿੱਚ ਕਦੀ ਕੋਈ ਕਮੀ ਨਹੀਂ ਛੱਡੀ, ਹਮੇਸ਼ਾ ਉਹਨਾਂ ਦੀ ਸੇਵਾ ਕਰਦੇ ਨੇ। ਪਰ ਗੱਲ ਇਹ ਆ ਜਾਂਦੀ ਵੀ ਇੱਕ ਵੇਖੋ ਭੈਣ ਸੇਵਾ ਕਰਦੀ ਆ, ਪਰ ਫਿਰ ਵੀ ਜੇ ਆ ਜਾ ਕੇ ਉਹਨੂੰ ਛਿੱਤਰ ਹੀ ਮਿਲਣ ਤੇ ਫਿਰ ਮੈਂ ਕਹਿੰਦੀ ਆ ਕਿ ਸਾਨੂੰ ਵੀ ਸਾਰੇ ਪੰਜਾਬੀਆਂ ਨੂੰ ਇਸ ਭੈਣ ਦਾ ਸਾਥ ਦੇਣਾ ਚਾਹੀਦਾ ਅੱਗੇ ਹੋ ਕੇ ਤੇ ਇਸ ਭੈਣ ਦਾ ਸਾਥ ਜਿਹੜਾ ਆਪਾਂ ਦਈਏ। ਤੇ ਅਸੀਂ ਜੀ ਹੁਣ ਭੈਣ ਕੋਲੋਂ ਹੀ ਸੁਣਦੇ ਆ, ਕਿਉਂਕਿ ਜੋ ਦੁੱਖ ਦਰਦ ਉਹ ਬੰਦਾ ਦੱਸ ਸਕਦਾ ਜਿਹਦੇ ਉੱਤੇ ਬੀਤੀ ਹੋਵੇ ਨਾ, ਉਹ ਮੈਂ ਕਹਿੰਨੀ ਆ ਕਿ ਉਹ ਤੁਹਾਨੂੰ ਵੀ ਵਧੀਆ ਤਰੀਕੇ ਨਾਲ ਦੱਸ ਸਕਦਾ ਆ ਕਿ ਉਹਦੇ ਨਾਲ ਇਸ ਟਾਈਮ ਕੀ ਹੋ ਰਿਹਾ ਆ। ਸਤਿ ਸ਼੍ਰੀ ਅਕਾਲ ਜੀ।
ਮੈਂ ਮੈਡਮ, ਮੇਰੀ ਮੈਰਿਜ ਨੂੰ 15 ਸਾਲ ਹੋ ਗਏ ਨੇ। ਮੈਂ ਬਹੁਤ ਔਖਾ ਟਾਈਮ ਕੱਢਿਆ, ਉਹਦੀ ਕੁੱਟਮਾਰ ਵੀ ਖਾਧੀ ਬਹੁਤ। ਮੇਰੀਆਂ ਤਿੰਨ ਬੇਟੀਆਂ ਨੇ, ਮੈਂ ਕਦੀ ਵੀ ਕਿਸੇ ਨਾਲ ਗੱਲ ਨਹੀਂ ਕੀਤੀ ਬਹੁਤ ਜ਼ਿਆਦਾ। ਮੈਂ ਇੱਕ ਮਹੀਨੇ ਤੋਂ ਆਪਣੇ ਪੇਕੇ ਰਹਿ ਰਹੀ ਹਾਂ, ਠੀਕ ਆ। ਮੇਰੇ ਤੇ ਗਲਤ ਬਲੇਮ ਬਹੁਤ ਜ਼ਿਆਦਾ ਲਾਉਂਦਾ। ਇੱਕ ਦਿਨ ਸ਼ਾਮ ਨੂੰ 4 ਵਜੇ ਘਰੇ ਆਇਆ ਸੀ, ਡਰਿੰਕ ਕੀਤੀ ਸੀ, ਪਿੱਛੋਂ ਹੀ ਕਰਕੇ ਆਇਆ ਸੀ ਤੇ ਨਾਲ ਲੈ ਕੇ ਵੀ ਆਇਆ ਸੀ। ਤੇ ਆਉਂਦੇ ਵੀ ਸੀ ਮੇਰੀਆਂ ਬੇਟੀਆਂ ਤੇ ਅਸੀਂ ਲੰਮੇ ਪਏ ਹੋਏ ਸੀ ਬੈੱਡ ਤੇ, ਤੇ ਆਉਂਦੇ ਹੀ ਗਾਲਾਂ ਕੱਢਣ ਲੱਗ ਗਿਆ, "ਤੂੰ ਮੈਨੂੰ ਪਾਣੀ ਨਹੀਂ ਪੁੱਛਿਆ।" ਮੈਂ ਬੈੱਡ ਤੋਂ ਉੱਠੀ, ਪਾਣੀ ਵਗੈਰਾ ਬੇਟੀ ਨੂੰ ਕਿਹਾ, ਮੈंने ਅੰਮ੍ਰਿਤ ਛਕਿਆ, ਉਹਨੂੰ ਕਿਹਾ, ਮੈਂ ਕਿਹਾ, "ਜਾ ਤੂੰ ਆਪਣੇ ਪਾਪਾ ਨੂੰ ਪਾਣੀ ਦੇ।" ਮੈਂ ਚਾਹ, ਬੇਟੀਆਂ ਦੋਨੋਂ ਟਿਊਸ਼ਨ ਚਲੇ ਗਈਆਂ, ਛੋਟੀ ਗੁੜੀਆ ਮੇਰੇ ਕੋਲ ਘਰੇ ਸੀ।
ਇੰਨਾ ਬੋਲਿਆ ਮੈਡਮ, ਪਤਾ ਨਹੀਂ ਇੰਨੀਆਂ ਉਹਨੇ ਗੰਦੀਆਂ ਗਾਲਾਂ ਕੱਢੀਆਂ ਕਿ ਮੇਰੇ ਕੋਲ ਸਹਿਣ ਨਹੀਂ ਹੁੰਦੀਆਂ ਹੁਣ। ਮੈਂ ਬਹੁਤ ਜ਼ਿਆਦਾ, ਮਤਲਬ ਕਿ ਹੱਦ ਤੋਂ ਜ਼ਿਆਦਾ ਸਹਿ ਸਹਿ ਕੇ ਨਾ, ਮੈਂ ਕਦੀ ਆਪਣੇ ਪਾਪਾ ਨੂੰ ਨਹੀਂ ਦੱਸਿਆ ਕਿ ਉਹ ਅੱਗੇ ਬਜ਼ੁਰਗ ਨੇ, ਉਹਨਾਂ ਨੂੰ ਦੱਸਾਂਗੀ, ਕਿੰਨੀਆਂ ਕੁ ਪਰੇਸ਼ਾਨੀਆਂ ਦੱਸਾਂਗੀ। ਹਾਰ ਕੇ ਮੈਂ ਕਦੀ ਆਪਣੇ ਇਹਨਾਂ ਨਾਲ ਨਹੀਂ ਗੱਲ ਕੀਤੀ। ਇੱਕ ਦਿਨ ਮੈਂ ਦੁਖੀ ਹੋ ਕੇ ਮੈਨੂੰ ਕਰਨੀ ਪਈ ਕਿ ਮੈਂ ਕਿੰਨਾ ਕੁ ਸਹਿਣ ਕਰਾਂ, ਐਡੀ ਵੱਡੀ ਪ੍ਰੋਬਲਮ ਵੀ ਆ, ਕਦੀ ਮੈਂ ਆਪਣੇ ਸਿਸਟਰ ਤੱਕ ਛੋਟੀ ਨਾਲ ਗੱਲ ਉਹਨਾਂ ਨੇ ਸ਼ਨੀਵਾਰ ਦਾ ਗੱਲ ਆ, ਉਹਨਾਂ ਦੇ ਘਰ ਆਉਣ ਤੋਂ ਪਹਿਲਾਂ ਗੁੜੀਆ ਨੂੰ ਤਿੰਨ ਚਾਰ ਵਾਰੀ ਉਹਨੇ ਨਾ ਵੀਡੀਓ ਕਾਲ ਕੀਤੀ।
ਕੀ ਬਿਮਾਰੀ ਜੇ ਤੁਹਾਡੇ ਹਸਬੈਂਡ ਨੂੰ?
ਮੈਂ ਨਹਾਉਂਦੀ ਪਈ ਸੀ, ਗੁੜੀਆ ਨੇ ਦੋ ਤਿੰਨ ਵਾਰੀ ਫੋਨ ਚੁੱਕਿਆ ਨਹੀਂ, ਕਹਿੰਦੀ, "ਮੰਮਾ, ਪਾਪਾ ਨਾ ਵੀਡੀਓ ਕਾਲ ਕਰਦੇ ਨੇ ਬਾਰ-ਬਾਰ।" ਤੇ ਬਾਅਦ ਵਿੱਚ ਉਹਨੂੰ ਕਹਿੰਦੇ, "ਤੇਰੀ ਮੰਮਾ ਕਿੱਥੇ?" ਉਹ ਕਹਿੰਦੀ ਕਿ ਵਾਸ਼ਰੂਮ 'ਚ ਨਹਾਉਂਦੇ ਪਏ ਆ। ਤੇ ਕਹਿੰਦੇ, "ਮੈਨੂੰ ਦਿਖਾ ਇਸ ਗੱਲ ਨੂੰ।" ਉਹ ਇੰਨਾ ਰੋਈ ਕਿ ਇੱਥੇ ਆਣ ਕੇ 8-10 ਦਿਨ ਬਿਮਾਰ ਵੀ ਰਹੀ ਆ।
ਆ ਤੇ ਤਾਂ ਵੀ ਭੈਣ ਜਿਹੜੀ ਆ, ਭੈਣ ਨੇ ਇਹ ਨਹੀਂ ਵੇਖਿਆ ਕਿ ਹਾਂ ਮੈਂ ਉਹਨੂੰ ਛੱਡ ਦਾਂ। ਭੈਣ ਲਗਾਤਾਰ ਹੀ ਉਹਨਾਂ ਦੀ ਸੇਵਾ ਕਰ ਰਹੀ ਆ 5 ਸਾਲ ਤੋਂ, ਹਨਾ, ਉਹਨਾਂ ਦਾ ਇਲਾਜ ਵੀ ਕਰਵਾ ਰਹੀ ਆ ਜਿੱਥੋਂ ਤੱਕ ਉਹਨਾਂ ਕੋਲ ਪੋਸੀਬਲ ਹੋ ਸਕਦਾ ਆ। ਪਰ ਫਿਰ ਵੀ ਇੱਕ ਬੰਦਾ ਜਿਹੜਾ ਸਮਝਣ ਨੂੰ ਤਿਆਰ ਨਹੀਂ ਆ ਕਿ ਬਿਮਾਰੀ ਉਹਨਾਂ ਦੇ ਵਿੱਚ ਆ, ਤੇ ਤਾਂ ਵੀ ਜਿਹੜੀ ਘਰ ਵਾਲੀ ਇੱਕ ਜੀਵਨ ਸਾਥਣ ਹੁੰਦੀ ਆ, ਉਹ ਤੁਹਾਡਾ ਸਾਥ ਦੇਣ ਡਈ ਆ, ਪਰ ਫਿਰ ਵੀ ਤੁਸੀਂ ਉਹਨੂੰ ਕੁੱਟੀ ਜਾਓਗੇ, ਮਾਰੀ ਜਾਓਗੇ, ਤੇ ਇਹ ਜਿਹੜੀ ਗੱਲ ਹੈ, ਇਹ ਮਾੜੀ ਆ। ਹਾਂਜੀ।
ਮੈਂ ਬਹੁਤ ਦੁਖੀ ਹਾਂ ਮੈਡਮ, ਮੈਨੂੰ ਇਨਸਾਫ ਦਿਵਾਇਆ ਜਾਏ। ਮੇਰੀ ਤਿੰਨ ਬੇਟੀਆਂ ਵਾ, ਮੈਂ ਇਹਨਾਂ ਨੂੰ ਕਿੱਦਾਂ ਪਾਲਣਾ? ਇਹਨਾਂ ਦੇ ਉਹ ਕਹਿੰਦਾ ਕਿ ਮੈਂ ਘਰ ਬਾਰ ਵੇਚ ਦੇਣਾ ਜੇ ਤੂੰ ਇੱਥੇ ਨਹੀਂ ਆਉਣਾ। ਪਰਸੋਂ ਮੇਰੇ ਪੇਕੇ ਘਰ 'ਚ ਮੈਂ ਇੱਕ ਦਿਨ ਥਾਣੇ ਰਿਪੋਰਟ ਕਰਕੇ ਆਈ ਸੀ, ਇੱਕ ਦਿਨ ਪਹਿਲਾਂ ਹੀ, ਤੇ ਸ਼ਾਮ ਨੂੰ ਉਹ ਘਰੇ ਆ ਗਿਆ। ਉਹਨੇ ਮੇਰੀ ਬਹੁਤ ਕੁੱਟ ਮਾਰ ਬਹੁਤ ਜ਼ਿਆਦਾ ਕੀਤੀ ਤੇ ਪੁਲਿਸ ਨੇ ਮੇਰੀ ਬਿਲਕੁਲ ਵੀ ਸੁਣਵਾਈ ਨਹੀਂ ਕੀਤੀ। ਮੈਂ ਅਗਲੇ ਦਿਨ ਵੀ ਥਾਣੇ ਗਈ ਕਿ ਮੇਰੀ ਸੁਣਵਾਈ ਦਿੱਤੀ ਜਾਏ, ਉਹਨਾਂ ਨੇ ਕੋਈ ਵੀ ਮੇਰੀ ਸੁਣਵਾਈ ਨਹੀਂ ਕੀਤੀ। ਇਸ ਕਰਕੇ ਹੈ ਮੈਨੂੰ ਮੈਡਮ ਦਾ ਨੰਬਰ ਮਿਲਿਆ, ਮੈਂ ਉਹਨਾਂ ਕੋਲ ਆਈ। ਮੈਡਮ, ਮੇਰੀ ਪਲੀਜ਼ ਹੈਲਪ ਕੀਤੀ ਜਾਏ, ਮੇਰੀਆਂ ਤਿੰਨ ਬੇਟੀਆਂ ਨੇ, ਮੈਂ ਇਹਨਾਂ ਨੂੰ ਲੈ ਕੇ ਕਿੱਥੇ ਜਾਣਾ, ਕੀ ਕਰਨਾ ਵਾ?
ਨਾ ਰੋ ਭੈਣ, ਨਾ ਰੋ। ਤੁਸੀਂ ਆਪ ਦੱਸੋ ਜੀ, ਜੇ ਪੁਲਿਸ ਵਾਲੇ ਵੀ ਸੁਣਵਾਈ ਨਹੀਂ ਕਰਦੇ ਹੈ, ਇਹ ਭੈਣ ਜਿਹੜੀ ਆ, ਭੈਣ ਦੇ ਪੇਕੇ ਘਰ ਆ ਕੇ ਉਹਦਾ ਘਰ ਵਾਲਾ ਕੁੱਟ ਗਿਆ। ਤੁਸੀਂ ਵੇਖੋ ਕਿ ਬੰਦੇ ਦੀ ਹਿੰਮਤ ਕਿੰਨੀ ਹੈ, ਠੀਕ ਆ। ਇਹਨਾਂ ਦੇ ਫਾਦਰ ਨੇ, ਬਜ਼ੁਰਗ ਨੇ, ਮੰਜੇ ਤੇ ਪਏ ਨੇ, ਨਹੀਂ ਕੁਛ ਕਰ ਸਕਦੇ, ਹੈ ਨਾ। ਜੇ ਵੇਖੋ ਉਹ ਵੀ ਥੋੜੇ ਸਿਹਤਮੰਦ ਹੁੰਦੇ ਤੇ ਆਪਣੇ ਆਪ ਆਪਣੀ ਧੀ ਦੇ ਹਿਫਾਜ਼ਤ ਵਾਸਤੇ ਖੜੇ ਹੁੰਦੇ। ਹੁਣ ਇੱਕ ਬੰਦਾ ਬਿਮਾਰ ਆ, ਮੰਜੇ ਤੇ ਆ, ਤੇ ਜਵਾਈ ਆ ਕੇ ਘਰ ਪੇਕਿਆਂ ਦੇ ਪਿੰਡ ਆ ਕੇ ਕੁੱਟ ਜਾਂਦਾ ਆ। ਉੱਥੋਂ ਦਾ ਪਿੰਡ ਦੇ ਸਰਪੰਚ ਨੂੰ ਵੀ ਚਾਹੀਦਾ ਸੀ, ਉੱਥੋਂ ਦੇ ਪੁਲਿਸ ਮੁਲਾਜ਼ਮਾਂ ਨੂੰ ਵੀ ਚਾਹੀਦਾ ਸੀ ਕਿ ਇਸ ਭੈਣ ਦਾ ਸਾਥ ਦਿੰਦੇ। ਹੁਣ ਭੈਣ ਕਹਿੰਦੀ ਆ ਕਿ ਮੈਂ ਇੱਕ ਵਾਰੀ ਕੰਪਲੇਨ ਥਾਣੇ 'ਚ ਕਰਕੇ ਉਸ ਤੋਂ ਬਾਅਦ ਫਿਰ ਮੈਂ ਥਾਣੇ 'ਚ ਗਈ ਸੀ ਵੀ ਮੇਰੀ ਸੁਣਵਾਈ ਕੀਤੀ ਜਾਵੇ, ਤੇ ਉੱਥੇ ਭੈਣ ਦੀ ਸੁਣਵਾਈ ਹੋਈ ਨਹੀਂ ਆ। ਵੇਖੋ ਜੀ, ਜੇ ਤੁਸੀਂ ਸਾਡੀ ਹੈਲਪ ਕਰੋ ਤੇ ਇੱਦਾਂ ਪਿੰਡਾਂ ਦੇ ਸਰਪੰਚ ਹੋਣ, ਭਾਵੇਂ ਪੁਲਿਸ ਮੁਲਾਜ਼ਮ ਹੋਣ, ਹੈਲਪ ਹਰ ਇੱਕ ਦੀ ਕਰਨੀ ਜ਼ਰੂਰੀ ਹੈ। ਵੇਖੋ, ਜੇ ਸਰਕਾਰੀ ਤਨਖਾਹਾਂ ਲੈਂਦੇ ਜੇ ਤੇ ਅਸੀਂ ਇਹ ਨਹੀਂ ਕਹਿੰਦੇ ਕਿ ਹਾਂ ਜੀ ਕੁੜੀਆਂ ਦਾ ਹੀ ਸਾਥ ਦਿਓ, ਪਰ ਜਿੱਥੇ ਕੁੜੀਆਂ ਸਹੀ ਨੇ ਉੱਥੇ ਕੁੜੀਆਂ ਦਾ ਸਾਥ ਦਿਆ ਕਰੋ, ਕਿਉਂਕਿ ਸਰਕਾਰ ਤਨਖਾਹਾਂ ਦਿੰਦੀ ਆ ਕਿ ਤੁਸੀਂ ਹਰ ਇੱਕ ਦੀ ਹਿਫਾਜ਼ਤ ਕਰੋ। ਜੇ ਤੁਸੀਂ ਉਹੀ ਗੱਲ ਫਾਈਲਾਂ ਤੇ ਬਸ ਲਿਖ ਲਿਆ ਤੇ ਅਗਲੇ ਦੀ ਕੋਈ ਸੁਣਵਾਈ ਨਹੀਂ ਕੀਤੀ ਤੇ ਕੋਈ ਫਾਇਦਾ ਨਹੀਂ ਹੈ, ਮੈਂ ਕਹਿੰਦੀ ਇਹੋ ਜਿਹੀਆਂ ਤਨਖਾਹਾਂ ਦਾ। ਤੇ ਇਹ
ਪਾਪਾ ਮੈਨੂੰ ਇਹ ਗੱਲ ਕਹਿੰਦੇ ਆ ਤੇ ਮੈਂ ਕਿੱਦਾਂ ਕਰਾਂ? ਰਾਤੀ 10-11 ਵਜੇ ਵੀਡੀਓ ਕਾਲ ਕਰੇਗਾ ਕਿ ਤੂੰ ਕੀ ਕਰਦੀ ਪਈ, ਮੈਨੂੰ ਦਿਖਾ, ਜੇ ਬੱਚੇ ਸਕੂਲ ਚਲ ਜਾਣਗੇ, ਘਰ ਕੌਣ ਆਇਆ ਵਾ, ਸਾਰੇ ਮੈਨੂੰ ਰੂਮ ਚੈੱਕ ਕਰਾ। ਮੈਡਮ, ਮੈਂ ਤਾਂ ਹੱਥ ਤੰਗ ਪਰੇਸ਼ਾਨ ਹੋ ਗਈ, ਕੁਝ ਤੇ ਕਰਨਾ ਹੀ ਆ। ਦੇਖੋ ਕਿੰਨੀਆਂ ਕੁ ਮੈਂ ਆਪਣੀਆਂ ਨੂੰ, ਕਿੰਨੀਆਂ ਕੁ ਆਪਣੀ ਸੋਚ ਬਦਲੋ।
ਹੁਣ ਤੁਸੀਂ ਵੇਖੋ ਜੀ, ਇਹਨਾਂ ਦੀ ਵੱਡੀ ਬੇਟੀ ਜਿਹੜੀ ਆ 14-15 ਸਾਲ ਦੀ ਆ। ਇੱਕ ਪਿਓ ਆਪਣੀ ਧੀ ਨੂੰ ਕਹਿਣ ਡਿਆ ਕਿ ਮੰਮਾ ਕਿੱਥੇ ਜੇ ਨੇ? ਉਹ ਕਹਿੰਦੀ ਕਿ ਨਹਾ ਰਹੇ ਨੇ। ਕਹਿੰਦਾ ਕਿ ਕੈਮਰਾ ਵੀਡੀਓ ਕਾਲ ਰਾਹੀਂ ਇਦਾਂ ਮੈਨੂੰ ਆਪਣੀ ਮੰਮੀ ਵਿਖਾ। ਵੇਖੋ ਜੀ, ਮੈਂ ਕਹਿੰਦੀ ਉਹ ਧੀ ਵੀ ਵਿਚਾਰੀ ਰੋ ਰੋ ਕੇ ਖੱਪ ਗਈ ਵੀ ਇਹ ਪਿਓ ਆ ਕਿ ਕੀ ਆ, ਹਨਾ? ਇੱਕ ਆਪਣੀ ਢਿੱਡ ਦੀ ਜੰਮੀ ਧੀ ਨੂੰ, ਮੈਂ ਕਹਿੰਦੀ ਧੀ ਹੋਵੇ, ਭੈਣ ਹੋਵੇ, ਬਗਾਨੀ ਕਿਉਂ ਨਾ ਹੋਵੇ, ਕੋਈ ਬੰਦਾ ਇਦਾਂ ਦਾ ਲਫ਼ਜ਼ ਕਹਿ ਦੇ ਨਾ ਤੇ ਆਪ ਹੀ ਬੰਦਾ ਜੀ ਕਰਦਾ ਵੀ ਉਹਦਾ ਸਿਰ ਪਾੜ ਦਈਏ, ਹੈਂ। ਤੇ ਇੱਕ ਪਿਓ ਹੋ ਕੇ ਆਪਣੀ ਧੀ ਨੂੰ ਕਹਿਣ ਡਿਆ ਕਿ ਤੂੰ ਇਦਾਂ ਹੀ ਵੀਡੀਓ ਕਾਲ ਰਾਹੀਂ ਮੈਨੂੰ ਆਪਣੀ ਮੰਮੀ ਵਿਖਾ। ਤੇ ਵੇਖੋ ਜੀ, ਇਹੋ ਜਿਹੇ ਬੰਦੇ ਦਾ ਕੀ ਇਲਾਜ ਹੋ ਸਕਦਾ ਆ, ਤੁਸੀਂ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ।
ਮਾਈਕ ਬੰਦ ਹੋਣ ਕਰਕੇ ਜੀ ਆਵਾਜ਼ ਜਿਹੜੀ ਸੀ ਵੀਡੀਓ ਦੀ ਕੱਟੀ ਗਈ ਆ। ਤੇ ਇਹਦੇ ਵਿੱਚ ਜੀ ਭੈਣ ਦੱਸਦੀ ਸੀ ਕਿ ਉਹਨਾਂ ਦਾ ਘਰ ਵਾਲਾ ਜਦੋਂ ਵੀ ਟਰੱਕ ਤੋਂ ਆਉਂਦਾ ਆ ਤੇ ਬਹੁਤ ਹੀ ਗੰਦੇ ਗੰਦੇ ਲਫ਼ਜ਼ ਜਿਹੜੇ ਆ ਉਹਨਾਂ ਦੇ ਨਾਲ ਗੱਲ ਕਰਦਾ ਆ, ਤੇ ਆਪ ਨੂੰ ਹੀ ਸ਼ਰਮ ਆਉਂਦੀ ਆ, ਕਿਉਂਕਿ ਲਾਗੇ ਆਸੇ-ਪਾਸੇ ਜਿਹੜੀਆਂ ਬੇਟੀਆਂ ਹੁੰਦੀਆਂ ਹੀ ਆ, ਤੇ ਫਿਰ ਭੈਣ ਨੂੰ ਆਪਣੇ ਆਪ 'ਚ ਸ਼ਰਮ ਆਉਂਦੀ ਆ ਕਿ ਮੇਰਾ ਘਰ ਵਾਲਾ ਹੈ ਨਾ ਇਵੇਂ ਦੀਆਂ ਗੱਲਾਂ ਕਰ ਰਿਹਾ ਆ। ਫਿਰ ਉਹ ਕਹਿੰਦੇ ਆ ਕਿ ਬੱਚਿਆਂ ਦੇ ਨਾਲ ਵੀ ਉਹਨਾਂ ਦਾ ਕੋਈ ਮਤਲਬ ਵੀ ਪਿਆਰ ਨਹੀਂ ਆ, ਕੋਈ ਉਹਨਾਂ ਨੂੰ ਲਾਡ ਨਹੀਂ ਕਰਦੇ ਹੈਗੇ। ਤੇ ਉਹਨਾਂ ਨੂੰ ਜਿਹੜੀ ਬਿਮਾਰੀ ਆ, ਤੁਸੀਂ ਆਪ ਹੀ, ਅਸੀਂ ਇਸ ਵੀਡੀਓ ਦੇ ਵਿੱਚ ਨਾਮ ਨਹੀਂ ਲੈ ਸਕਦੇ, ਪਰ ਤੁਸੀਂ ਆਪ ਹੀ ਸਮਝ ਜਾਇਓ ਕਿ ਟਰੱਕ ਡਰਾਈਵਰ ਨੇ ਤੇ ਉਹਨਾਂ ਨੂੰ ਕੀ ਬਿਮਾਰੀ ਆ। ਇਹੋ ਜਿਹੀ ਬਿਮਾਰੀ ਹੋਣ ਦੇ ਬਾਵਜੂਦ ਵੀ ਭੈਣ ਜਿਹੜਾ ਉਹਨਾਂ ਦਾ ਪੂਰਾ ਸਾਥ ਦੇ ਰਹੀ ਆ। ਆਪਣੀ ਫੈਮਿਲੀ ਦੇ ਵਿੱਚ ਉਹਨਾਂ ਨੇ ਕਦੀ ਨਹੀਂ ਦੱਸਿਆ। ਵੇਖੋ ਜੀ, ਸੋਸ਼ਲ ਮੀਡੀਆ 'ਤੇ ਬੰਦਾ ਉਦੋਂ ਹੀ ਅੱਕ ਕੇ ਆਉਂਦਾ ਆ ਜਦੋਂ ਉਹਨੂੰ ਲੱਗਦਾ ਆ ਕਿ ਕਿਸੇ ਵੀ ਪਾਸੇ ਜਿਹੜਾ ਆ ਉਹਦਾ ਸਾਥ ਕੋਈ ਨਹੀਂ ਦੇ ਰਿਹਾ। ਭੈਣ ਨੇ ਵੀ ਹਮੇਸ਼ਾ ਤੋਂ ਕੋਸ਼ਿਸ਼ ਕੀਤੀ ਸੀ ਕਿ ਘਰ ਦਾ ਪਰਦਾ ਆ, ਘਰ ਦਾ ਪਰਦਾ ਹੀ ਰਵੇ, ਪਰ ਜਦੋਂ ਉਹਨਾਂ ਦਾ ਘਰ ਵਾਲਾ ਹੀ ਸਾਰਿਆਂ ਦੇ ਸਾਹਮਣੇ ਉਹ 'ਤੇ ਅੱਤਿਆਚਾਰ ਕਰਦਾ ਆ, ਇੱਥੋਂ ਤੱਕ ਕਿ ਹੁਣ ਜਦੋਂ 14-15 ਸਾਲ ਦੀ ਉਹਨਾਂ ਦੀ ਬੇਟੀ ਹੋ ਗਈ ਆ, ਉਹਦੇ ਸਾਹਮਣੇ ਵੀ ਮਾੜੇ ਲਫ਼ਜ਼ ਬੋਲਦਾ ਆ, ਤੇ ਫਿਰ ਇੱਕ ਘਰ ਵਾਲੀ ਦੀ ਥਾਂ ਤੋਂ ਇੱਕ ਮਾਂ ਜਿਹੜੀ ਆ ਉਹ ਉੱਚੀ ਹੋ ਕੇ ਤੇ ਉਸ ਨੇ ਇਹ ਫੈਸਲਾ ਲਿਆ ਆ ਕਿ ਜਿਹੜੀ ਇਹ ਸ਼ਬਦ ਅੱਜ ਉਹ ਮੇਰੇ ਨਾਲ ਬੋਲ ਰਿਹਾ ਆ, ਬੱਚੀ ਦੇ ਸਾਹਮਣੇ ਬੋਲ ਰਿਹਾ ਆ, ਤੇ ਬੱਚੇ 'ਤੇ ਵੀ ਗਲਤ ਅਸਰ ਪੈ ਰਿਹਾ ਆ। ਇਸ ਕਰਕੇ ਜੀ ਭੈਣ ਨੂੰ ਜਦੋਂ ਸਾਡੀ NGO ਦਾ ਨੰਬਰ ਮਿਲਿਆ ਤੇ ਭੈਣ ਜੀ ਸਾਡੇ ਕੋਲੋਂ ਇੱਥੇ ਹੈਲਪ ਲਈ ਆਏ ਨੇ।
ਤੇ ਮੇਰੀ ਵੀ ਤੁਹਾਡੇ ਅੱਗੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਜੀ, ਇਸ ਭੈਣ ਦਾ ਅਸੀਂ ਸਾਥ ਦਈਏ, ਕਿਉਂਕਿ ਭੈਣ ਹੁਣ ਉਸ ਵਿਅਕਤੀ ਨਾਲ ਨਹੀਂ ਰਹਿਣਾ ਚਾਹੁੰਦੀ, ਕਿਉਂਕਿ ਉਹ ਸੋਚਦੇ ਨੇ ਕਿ ਉਹਨਾਂ ਲਈ ਉੱਥੇ ਰਹਿਣਾ ਉਹਨਾਂ ਦੀਆਂ ਬੇਟੀਆਂ ਲਈ ਸੇਫ ਨਹੀਂ ਆ, ਕਿਉਂਕਿ ਉਹ ਬੰਦਾ ਦਾਰੂ ਨਸ਼ਾ ਕਰਕੇ ਆਪਣੀਆਂ ਬੱਚੀਆਂ 'ਤੇ ਵੀ ਸ਼ਾਇਦ ਗਲਤ ਹੀ ਨਜ਼ਰ ਰੱਖਦਾ ਆ। ਤੇ ਇਸ ਕਰਕੇ ਜੀ ਹੱਥ ਜੋੜ ਕੇ ਬੇਨਤੀ ਆ, ਸਾਡਾ ਸਾਥ ਜ਼ਰੂਰ ਦਿਓ। ਅਸੀਂ ਇੱਕ ਮੀਟਿੰਗ ਰੱਖਾਂਗੇ ਜੀ ਬੇਰਿੰਗ ਕਾਲਜ ਦੇ ਸਾਹਮਣੇ ਹਜੀਰਾ ਪਾਰਕ। ਅਸੀਂ ਇੰਸਟਾਗ੍ਰਾਮ 'ਤੇ ਸਟੋਰੀ ਉਹਦੀ ਪਾਵਾਂਗੇ ਤੇ ਪਲੀਜ਼ ਜੀ ਜਿੰਨੇ ਮੇਰੇ ਭੈਣ ਭਰਾ ਹੈ ਨੇ ਤੇ ਇਸ ਭੈਣ ਦਾ ਸਾਥ ਦੇਣ ਲਈ ਅਸੀਂ ਇੱਥੇ ਇਕੱਠੇ ਹੋਵਾਂਗੇ। ਹਰ ਇੱਕ ਜਣਾ ਆਪਣੀ ਸਲਾਹ ਦੇ ਸਕਦਾ ਆ ਤੇ ਉਹਦੇ ਮੁਤਾਬਿਕ ਹੀ ਇਸ ਭੈਣ ਦੀ ਹੈਲਪ ਜਿਹੜੀ ਆ ਉਹ ਕੀਤੀ ਜਾਵੇ ਤੇ ਉਸ ਦਰਿੰਦੇ ਤੋਂ ਭੈਣ ਦੇ ਨਾਲ ਨਾਲ ਉਹਦੀਆਂ ਤਿੰਨ ਬੱਚੀਆਂ ਨੂੰ ਵੀ ਬਚਾਇਆ ਜਾਏ, ਕਿਉਂਕਿ ਉਹਨਾਂ ਦਾ ਇੱਕ ਛੋਟਾ ਭਰਾ ਆ ਦਿਓਰ, ਉਹ ਵੀ ਬਾਹਰ ਉੱਥੇ ਅਲੱਗ ਰਹਿੰਦਾ ਆ, ਆਪਣੇ ਬੱਚੇ ਲੈ ਕੇ ਅਲੱਗ ਹੋ ਗਿਆ ਆ। ਮਾਂ ਜਿਹੜੀ ਆ, ਮਾਂ ਲੁਧਿਆਣੇ ਰਹਿ ਰਹੀ ਆ। ਇਹ ਜਿਹੜਾ ਆ ਇਹਨਾਂ ਦਾ ਘਰ ਵਾਲਾ ਉਹ ਤੇ ਇਹ ਇੱਥੇ ਰਹਿੰਦੇ ਸੀ, ਉਹ ਰਹਿ ਰਹੇ ਨੇ।
ਕਲਾ
ਤੇ ਭੈਣ ਦੀ ਜੀ ਆਵਾਜ਼ ਕੱਟੀ ਗਈ ਸੀ, ਪਰ ਭੈਣ ਨੇ ਜੋ ਜੋ ਸਾਨੂੰ ਇਹਦੇ ਵਿੱਚ ਗੱਲਾਂ ਦੱਸੀਆਂ ਨੇ ਉਹ ਰੂਹ ਕੰਬਾਊ ਗੱਲਾਂ ਨੇ, ਕਿਉਂਕਿ ਹਸਬੈਂਡ ਵਾਈਫ ਵਿੱਚ ਰਿਲੇਸ਼ਨ ਹੁੰਦਾ ਆ, ਪਰ ਇੰਨਾ ਗੰਦੇ ਤਰੀਕੇ ਨਾਲ ਰਿਲੇਸ਼ਨ, ਇੰਨੀਆਂ ਗੰਦੀਆਂ ਗੱਲਾਂ, ਮੈਂ ਕਹਿੰਦੀ ਹਾਂ ਕਿ ਬਿਆਨ ਹੀ ਨਹੀਂ ਹੁੰਦੀਆਂ। ਸ਼ਾਇਦ ਰੱਬ ਨੇ ਵੀ ਤਾਂ ਹੀ ਮਾਈਕ ਦੀ ਆਵਾਜ਼ ਬੰਦ ਕਰ ਦਿੱਤੀ, ਕਿਉਂਕਿ ਇਹ ਵੈਸੇ ਵੀ ਅਸੀਂ ਜਿਹੜਾ ਹੀ ਔਨ YouTube 'ਤੇ ਪਾ ਨਹੀਂ ਸੀ ਸਕਦੇ ਜੋ ਜੋ ਗੱਲਾਂ ਸਾਨੂੰ ਭੈਣ ਨੇ ਦੱਸੀਆਂ ਨੇ। ਤੇ ਅਸੀਂ ਤੁਹਾਡੀ ਜੀ ਹੈਲਪ ਮੰਗਦੇ ਹਾਂ ਕਿ ਇਸ ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰ ਦਿਓ ਕਿ ਕਲਾਨੌਰ ਦੇ ਇੱਕ ਇੱਕ ਘਰ ਵਿੱਚ ਇਹ ਵੀਡੀਓ ਚੱਲੇ, ਤਾਂ ਜੋ ਉਸ ਬੰਦੇ ਨੂੰ ਆਪਣੇ ਆਪ ਵਿੱਚ ਹੀ ਸ਼ਰਮ ਆਵੇ ਤੇ ਉਹ ਇਸ ਭੈਣ ਦੇ ਕੋਲ ਆ ਕੇ ਮਾਫੀ ਮੰਗੇ। ਕਿਉਂਕਿ
ਜੇਕਰ ਇਹ ਭੈਣ ਵੀ ਲੋਕਾਂ ਵਾਂਗੂ ਕੁੱਟਮਾਰ ਦੀ ਵੀਡੀਓ ਬਣਾ ਦਿੰਦੀ ਤੇ ਸਾਰਿਆਂ ਨੇ ਇਹਨਾਂ ਦੀ ਹੈਲਪ ਵਾਸਤੇ ਆਪ ਹੀ ਅੱਗੇ ਆਉਣਾ ਸੀ। ਪਰ ਫਿਰ ਵੀ ਚਲੋ ਕੋਈ ਗੱਲ ਨਹੀਂ, ਭੈਣ ਜੀ ਸਾਡੇ NGO ਵਿੱਚ ਆਏ ਨੇ ਤੇ ਅਸੀਂ ਤੁਹਾਡੇ ਅੱਗੇ ਸਾਰਿਆਂ ਅੱਗੇ ਬੇਨਤੀ ਕਰਦੇ ਹਾਂ ਕਿ ਇੱਥੇ ਇੱਕ ਧੀ ਦਾ ਸਵਾਲ ਨਹੀਂ, ਇੱਥੇ ਚਾਰ ਧੀਆਂ ਦਾ ਸਵਾਲ ਆ, ਜਿਨ੍ਹਾਂ ਨੂੰ ਅਸੀਂ ਉਸ ਦਰਿੰਦੇ ਤੋਂ ਬਚਾਉਣਾ ਆ। ਉਹ ਦਰਿੰਦਾ ਜੋ ਆਪਣੇ ਖੁਦ ਦੀਆਂ ਜੰਮੀਆਂ ਧੀਆਂ ਦਾ ਵੀ ਆਪਣਾ ਨਹੀਂ ਹੋ ਰਿਹਾ। ਤੇ ਇਸ ਕਰਕੇ ਜੀ ਇਸ ਭੈਣ ਦੀ ਹੈਲਪ ਵਾਸਤੇ ਤੁਸੀਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਜੋ ਕਲਾਨੌਰ ਦੇ ਘਰ ਘਰ ਵਿੱਚ ਇਹ ਵੀਡੀਓ ਵਾਇਰਲ ਹੋ ਜੇ ਤੇ ਕਿਉਂਕਿ
ਤਾਂ ਜੋ ਇਹਨਾਂ ਬੱਚੀਆਂ ਨੂੰ ਇਨਸਾਫ ਮਿਲ ਸਕੇ। ਭੈਣ ਦਾ ਕਹਿਣਾ ਸੀ ਕਿ ਹੁਣ ਤੇ ਬੱਚੀਆਂ ਵੀ ਆਪਣੇ ਪਿਓ ਕੋਲ ਇੰਨਾ ਜ਼ਿਆਦਾ ਡਰਦੀਆਂ ਆ, ਕਿਉਂਕਿ ਜਦੋਂ ਵੀ ਉਹਨਾਂ ਦਾ ਫੋਨ ਆਉਂਦਾ ਆ ਤੇ ਬੱਚੀਆਂ ਆਪ ਹੀ ਡਰ ਜਾਂਦੀਆਂ ਨੇ ਕਿ ਪਤਾ ਨਹੀਂ ਪਾਪਾ ਨੇ ਸਾਨੂੰ ਕੀ ਕਹਿ ਦੇਣਾ ਆ। ਤੇ ਜਦੋਂ ਇਹਨਾਂ ਦਾ ਘਰ ਵਾਲਾ ਘਰ ਵੀ ਵਾਪਸ ਆਉਂਦਾ ਆ ਤੇ ਤਾਂ ਵੀ ਉਹਨਾਂ ਦੀ ਵੇਖਣੀ ਜਿਹੜੀ ਆ ਉਹ ਭੈਣ ਕਹਿੰਦੀ ਕਿ ਸਹੀ ਨਹੀਂ ਲੱਗਦੀ।
ਕਿਉਂਕਿ ਵੇਖੋ ਜੀ, ਅੱਜ ਕੱਲ੍ਹ ਸਕੂਲਾਂ ਵਿੱਚ ਵੀ ਦੱਸਦੇ ਆ ਗੁੱਡ ਟੱਚ, ਬੈਡ ਟੱਚ, ਅਤੇ ਬੱਚਿਆਂ ਨੂੰ ਇੰਨੀ ਕੁ ਸਮਝ ਹੁੰਦੀ ਆ। ਅਤੇ ਜਿਵੇਂ ਹੁਣ ਭੈਣ ਨੇ ਦੱਸਿਆ ਕਿ ਇਹਨਾਂ ਦੀ ਵੱਡੀ ਬੇਟੀ 15 ਕੁ ਸਾਲਾਂ ਦੀ ਆ, ਅਤੇ ਹਰ ਇੱਕ ਨੂੰ ਸਮਝ ਹੁੰਦੀ ਆ ਕਿ ਕਿਹੜਾ ਲਫ਼ਜ਼ ਕਹਿ ਰਹੇ ਨੇ ਅਤੇ ਕਿੱਦਾਂ ਦਾ ਆ ਕਹਿ ਰਹੇ ਨੇ, ਹੈ ਨਾ, ਗਲਤ ਆ ਜਾਂ ਕਿਵੇਂ ਆ। ਅਤੇ ਕਹਿੰਦੇ ਕਿ ਮੈਨੂੰ ਆਪ ਨੂੰ ਬਹੁਤ ਸ਼ਰਮ ਆਉਂਦੀ ਆ ਜਦੋਂ ਬੱਚਿਆਂ ਦੇ ਸਾਹਮਣੇ ਕੋਈ ਵੀ ਗਲਤ ਤਰੀਕਾ ਜਾਂ ਗਲਤ ਟੱਚ ਕਰਦੇ ਨੇ, ਕਿਉਂਕਿ ਵੇਖੋ ਨਿਆਣੀਆਂ ਆ, ਹੈ ਨਾ, ਬੱਚਿਆਂ ਦੇ ਸਾਹਮਣੇ ਜੋ ਵੀ ਆਪਾਂ ਕਰਾਂਗੇ ਬੱਚਿਆਂ 'ਤੇ ਵੀ ਅਸਰ ਪੈਂਦਾ ਆ। ਅਤੇ ਭੈਣ ਕਹਿੰਦੀ ਆ ਕਿ ਉਹ ਬੱਚਿਆਂ ਦੀ ਸੇਫਟੀ ਵਾਸਤੇ ਉਹ ਜਿਹੜਾ ਆ ਆਪਣੇ ਘਰ ਵਾਲੇ ਨੂੰ ਛੱਡਣਾ ਹੀ ਬਿਹਤਰ ਸਮਝ ਰਹੇ ਨੇ, ਕਿਉਂਕਿ ਇੱਕ ਘਰਵਾਲੀ ਤਾਂ ਚਲੋ ਆਪਣੇ ਘਰ ਵਾਲੇ ਦਾ ਸਾਥ ਦਿੰਦੀ ਆ, ਹੈ ਨਾ, ਪਰ ਜਦੋਂ ਗੱਲ ਆਉਂਦੀ ਆ ਇੱਕ ਮਾਂ ਲਈ ਆਪਣੇ ਬੱਚਿਆਂ ਦਾ, ਤਾਂ ਫਿਰ ਮਾਂ ਜਿਹੜੀ ਆ ਉਹ ਬੱਚਿਆਂ ਦਾ ਹੀ ਸਾਥ ਦਿੰਦੀ ਆ। ਅਤੇ ਮਾਂ ਨੂੰ ਹੁੰਦਾ ਕਿ ਮੇਰੇ ਬੱਚੇ ਸੇਫ ਰਹਿਣ, ਭਾਵੇਂ ਉਹਦੇ ਲਈ ਉਹਨੂੰ ਕੁਛ ਵੀ ਕਰਨਾ ਪਵੇ। ਅਤੇ ਇਸ ਕਰਕੇ ਜੀ ਤੁਹਾਡੇ ਅੱਗੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅਸੀਂ ਬਾਰ-ਬਾਰ ਇਹ ਵੀਡੀਓ ਨੂੰ ਸ਼ੇਅਰ ਕਰਨ ਦਾ ਤਾਂ ਕਹਿ ਰਹੇ ਹਾਂ ਕਿਉਂਕਿ ਜੀ ਚੰਗੇ ਘਰਾਂ ਦੀਆਂ ਧੀਆਂ ਦੀ ਕੋਈ ਵੀਡੀਓ ਹੋਵੇ ਜਾਂ ਹੈਲਪ ਦੀ ਲੋੜ ਹੋਵੇ ਤਾਂ ਉਹਨਾਂ ਦੀ ਹੈਲਪ ਕਰਨ ਨੂੰ ਸਾਰੇ ਹੀ ਤਿਆਰ ਹੁੰਦੇ ਨੇ। ਜਿਵੇਂ ਹੁਣ ਤੁਸੀਂ ਪਿੱਛੇ ਜੇ ਦੇਖਿਆ ਸੀ, ਟਰੈਕਟਰ ਵਾਲੀ ਕੁੜੀ ਜਿਹੜੀ ਇੰਸਟਾਗ੍ਰਾਮ 'ਤੇ ਬੜੀ ਫੇਮਸ ਵਾਇਰਲ ਹੋਈ, ਉਹਦੀ ਸਿਰਫ ਉਹਦੇ ਫਿਓਂਸੇ ਨੇ ਵੀਡੀਓ ਹੀ ਇੱਕ ਪਾਈ ਸੀ ਅਤੇ ਉਹਦੀ ਵੀਡੀਓ ਬੜੀ ਵਾਇਰਲ ਸਾਰਿਆਂ ਨੇ ਕੀਤੀ, ਉਹਦੀ ਹੈਲਪ ਲਈ ਨਿਹੰਗ ਸਿੰਘ ਸਾਰੇ ਜਾਣੇ ਖੜ੍ਹੇ ਹੋਏ। ਪਰ ਇੱਦਾਂ ਦੀਆਂ ਗਰੀਬ ਧੀਆਂ ਦੀ ਹੈਲਪ ਵਾਸਤੇ ਕੋਈ ਨਹੀਂ ਆਊਗਾ। ਅਸੀਂ ਆਪ ਖੁਦ ਤੁਹਾਨੂੰ ਕਹਿੰਦੇ ਵੀ ਕਿਸੇ ਨੇ ਅੱਗੇ ਨਹੀਂ ਵਧਣਾ। ਅਤੇ ਇਸ ਕਰਕੇ ਅਸੀਂ ਜੀ ਤੁਹਾਡੇ ਅੱਗੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਤਾਂ ਜੋ ਨਿਹੰਗ ਜਥੇਬੰਦੀਆਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ ਅਤੇ ਸਾਰੇ ਜਾਣੇ ਅਸੀਂ ਇਸ ਭੈਣ ਦੀ ਹੈਲਪ ਕਰੀਏ ਅਤੇ ਇਸ ਭੈਣ ਨੂੰ ਉਸ ਨਰਕ ਤੋਂ ਛੁਟਕਾਰਾ ਦਵਾ ਸਕੀਏ ਅਤੇ ਨਾਲ ਹੀ ਜੀ ਇਹਨਾਂ ਬੱਚੀਆਂ ਦਾ ਜਿਹੜਾ ਭਵਿੱਖ ਆ ਉਹਨੂੰ ਸਵਾਰ ਸਕੀਏ। ਅਤੇ ਬੱਚਿਆਂ ਦਾ ਭਵਿੱਖ ਜੀ ਅਸੀਂ ਤਾਂ ਹੀ ਸਵਾਰ ਸਕਦੇ ਹਾਂ ਜੇਕਰ ਅਸੀਂ ਉਸ ਪਿਓ ਕੋਲੋਂ ਇਹਨਾਂ ਬੱਚੀਆਂ ਦਾ ਹੱਕ ਜਿਹੜਾ ਉਹ ਲੈ ਕੇ ਦੇ ਸਕੀਏ, ਇਹਨਾਂ ਦਾ ਖਰਚਾ ਉਹਨੂੰ ਕਹੀਏ ਵੀ ਤੂੰ ਚੁੱਕ, ਅਤੇ ਜੋ ਵੀ ਘਰ ਦੇ ਥਾਂ ਦੇ ਵਿੱਚੋਂ ਇਹਨਾਂ ਦਾ ਹਿੱਸਾ ਬਣਦਾ ਆ ਉਹ ਤਿੰਨਾਂ ਬੱਚੀਆਂ ਦੇ ਨਾਮ ਜਿਹੜਾ ਉਹ ਕਰੇ। ਕਿਉਂਕਿ ਤੁਸੀਂ ਆਪ ਸਿਆਣੇ ਜੇ ਜੀ, ਕੱਲ੍ਹ ਨੂੰ ਧੀਆਂ ਦੇ ਵਿਆਹ ਕਰਨੇ ਇਹਨਾਂ ਨੇ, ਹੈ ਨਾ, ਪੜ੍ਹਾਈਆਂ ਲਿਖਾਈਆਂ ਕਰਾਉਣੀਆਂ ਆ। ਜੋ ਅੱਜ ਭੈਣ ਭੁਗਤ ਰਹੀ ਹੈ ਅਤੇ ਭੈਣ ਕਹਿੰਦੀ ਆ ਕਿ ਮੈਂ ਨਹੀਂ ਚਾਹੁੰਦੀ ਕਿ ਕੱਲ੍ਹ ਨੂੰ ਮੇਰੀਆਂ ਬੱਚੀਆਂ ਵੀ ਇਹ ਸਭ ਕੁਛ ਭੁਗਤਣ। ਇਸ ਕਰਕੇ ਭੈਣ ਦੇ ਆ ਜੀ ਸਾਥ ਜ਼ਰੂਰ ਦਿਓ ਤਾਂ ਜੋ ਭੈਣ ਨੂੰ ਉਹਨਾਂ ਦੇ ਘਰ ਵਿੱਚੋਂ ਜਿਹੜਾ ਉਹ ਹਿੱਸਾ ਮਿਲ ਸਕੇ ਅਤੇ ਭੈਣ ਆਪਣੀਆਂ ਬੱਚੀਆਂ ਦਾ ਪਾਲਣ ਪੋਸ਼ਣ ਜਿਹੜਾ ਆ ਉਹ ਵਧੀਆ ਤਰੀਕੇ ਨਾਲ ਕਰ ਸਕੇ। ਬੱਚਿਆਂ ਨੂੰ ਜੀ ਵਧੀਆ ਤਰੀਕੇ ਨਾਲ ਪੜ੍ਹਾ ਲਿਖਾ ਕੇ ਅਤੇ ਇੰਨਾ ਕੁ ਸਟੈਂਡ ਕਰਨ ਤਾਂ ਜੋ ਕੱਲ੍ਹ ਨੂੰ ਉਹਨਾਂ ਨੂੰ ਕਿਸੇ ਅੱਗੇ ਹੱਥ ਅਡਾਉਣ ਦੀ ਲੋੜ ਨਾ ਪਵੇ। ਹੁਣ ਤੁਸੀਂ ਬੜੀਆਂ ਵੀਡੀਓ ਦੇਖੀਆਂ ਹੋਣਗੀਆਂ, ਕੁਛ ਲੋਕ ਪੈਸੇ ਮੰਗਣ ਲੱਗ ਪੈਂਦੇ, ਰਾਸ਼ਨ ਮੰਗਣ ਲੱਗ ਪੈਂਦੇ ਆ, ਪਰ ਕੁਝ ਕੁ ਭੈਣ ਭਰਾ ਇੱਦਾਂ ਦੇ ਹੁੰਦੇ ਆ ਜਿਹੜੇ ਕਹਿੰਦੇ ਨੇ ਕਿ ਅਸੀਂ ਅਣਖ ਨਾਲ ਜੀਣਾ ਪਸੰਦ ਕਰਦੇ ਹਾਂ, ਅਸੀਂ ਜੀ ਹੱਥ ਕਿਸੇ ਅੱਗੇ ਨਹੀਂ ਡਾਹੁਣਾ, ਅਸੀਂ ਕਮਾਈ ਕਰਕੇ ਤੇ ਫਿਰ ਅਸੀਂ ਬੱਚੇ ਪਾਲ ਲਾਂਗੇ। ਪਰ ਇਹ ਆ ਕਿ ਉਹ ਆਪਣਾ ਹੱਕ ਜਾਣ ਵੀ ਨਹੀਂ ਦਿੰਦੇ। ਜੇ ਇੱਥੇ ਉਹਨਾਂ ਦੀਆਂ ਕੁੜੀਆਂ ਦਾ ਹੱਕ ਬਣਦਾ ਆ, ਉੱਥੇ ਅਸੀਂ ਵੀ ਅੱਗੇ ਹੋ ਕੇ ਉਹਨਾਂ ਬੱਚੀਆਂ ਦਾ ਹੱਕ ਦਿਵਾਵਾਂਗੇ ਤੇ ਭੈਣ ਨੂੰ ਇਨਸਾਫ ਦਿਵਾਵਾਂਗੇ। ਤੇ ਇਸ ਵਾਸਤੇ ਜੀ ਤੁਹਾਡੇ ਸਭ ਦੇ ਸਾਥ ਦੀ ਲੋੜ ਆ। ਤੇ ਸਾਡੇ ਜੀ Sanjha Peka Ghar NGO ਵੱਲੋਂ ਤੁਹਾਨੂੰ ਸਭ ਨੂੰ ਬੇਨਤੀ ਆ ਕਿ ਇਸ ਭੈਣ ਦਾ ਸਾਥ ਦਈਏ ਤੇ ਇਸ ਭੈਣ ਦਾ ਸਾਥ ਤੁਸੀਂ ਆਪਣੇ ਘਰ ਬੈਠੇ ਹੀ ਦੇ ਸਕਦੇ ਜੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ। ਜਿੰਨੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋਗੇ, ਭੈਣ ਨੂੰ ਉਨੀ ਹੀ ਹੈਲਪ ਮਿਲੇਗੀ ਜੀ। ਬਸ ਜੀ ਤੁਹਾਡੇ ਅੱਗੇ ਇਹੀ ਬੇਨਤੀ ਆ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਭੈਣ ਦਾ, ਇਹਨਾਂ ਤਿੰਨ ਬੱਚੀਆਂ ਦਾ ਤੇ ਸਾਡੀ NGO ਦਾ ਤੇ ਮੇਰਾ ਸਾਥ ਜ਼ਰੂਰ ਦਿਓਗੇ ਤੇ ਇਸ ਭੈਣ ਨੂੰ ਅਸੀਂ ਇਨਸਾਫ ਦਿਵਾ ਸਕਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।